ਸਥਿਤੀ ਸਾਰੀ ਤੁਹਾਡੇ ਵੀ ਸਾਹਮਣੇ ਤੇ ਮੈਂ ਵੀ ਦੇਖ ਰਿਹਾ। ਪਾਣੀ ਇਸ ਕਦਰ ਆ ਰਿਹਾ ਹੈ ਕਿ ਜਿਹੜਾ ਇੱਕ ਕਿਸਮ ਦਾ ਵੀ ਕਿਤੇ ਕਿਤੇ ਮਾਰ ਵੀ ਹੋ ਰਹੀ ਹੈ, ਸੰਭਾਲਣਾ ਵੀ ਜਿਹੜੇ ਕਿਨਾਰੇ ਬਣੇ ਨੇ ਉਹਨਾਂ ਨੂੰ ਮੁਸ਼ਕਲ ਹੋ ਰਿਹਾ। ਪਰ ਜਿਹੜੇ ਸਾਡੇ ਕਿਨਾਰੇ ਹੈਗੇ ਨੇ ਸਰਕਾਰੀ ਤੌਰ ਤੇ, ਕਿਤੇ ਕਿਨਾਰੇ ਨਹੀਂ ਟੁੱਟੇ। ਤੇ ਜਿਹੜੇ ਪਾਣੀ ਹੁਣ ਇਸ ਤਰੀਕੇ ਨਾਲ ਆ ਗਿਆ, ਜਿਵੇਂ ਕਾਹਲੂ ਵਾਲਾ ਪਿੰਡ ਹੈ, ਹੁਣ ਇਹਦੇ ਪਰਲੇ ਪਾਸੇ ਵੀ ਪਾਣੀ ਆ ਗਿਆ, ਇਧਰਲੇ ਪਾਸੇ ਵੀ ਆ- ਪਾਣੀ ਆ ਗਿਆ। ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ। ਤੇ ਆਹ ਹੁਣ ਇੱਥੇ ਜਿਹੜੀ ਜ਼ਮੀਨ ਨੂੰ ਇਹ ਖੋਰਾ ਲੱਗਿਆ ਹੋਇਆ ਸੀ, ਆਹ ਦੇਖੋ ਸਾਡੇ ਕਿੰਨੇ ਇੱਥੇ ਵਰਕਰ ਲੱਗੇ ਆ। ਸਾਡੇ ਸਾਰੇ ਆਫੀਸਰ ਸਾਹਿਬਾਨ, ਮੈਡਮ ਡੀਸੀ ਇੱਥੇ ਖੜੇ ਆ ਤੇ ਸਾਡੇ ਡਿਪਾਰਟਮੈਂਟ ਦੇ ਐਸਈ, ਐਕਸੀਅਨ, ਜੇਈ, ਐਸਡੀਓ ਤੇ ਵੱਡੀ ਗਿਣਤੀ ਦੇ ਵਿੱਚ ਲੇਬਰ ਇੱਥੇ ਲਾ ਕੇ, ਤਾਂ ਕਿ ਜ਼ਮੀਨ ਇਧਰੋਂ ਖੋਰਾ ਨਾ ਲੱਗ ਜਾਵੇ, ਜ਼ਮੀਨ ਦੀ ਬਚਤ ਹੋ ਜਾਵੇ, ਉਹ ਸਾਰੇ ਲੱਗੇ ਹੋਏ ਆ। ਸੋ ਇਸ ਸਮੇਂ ਜੋ ਗੱਲ ਹੈ ਸਭ ਤੋਂ ਵੱਡੀ ਕਿ ਦੇਖੋ, ਪਾਣੀ ਆਣਾ ਇਹ ਤਾਂ ਕੁਦਰਤ ਦੀ ਉਹ ਹੈ, ਬਰਸਾਤ ਹੋਣੀ ਇਹ ਸਭ ਕੁਦਰਤ ਦਾ ਹੈ, ਪਰ ਇਸ ਤੋਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਘੱਟ ਤੋਂ ਘੱਟ ਨੁਕਸਾਨ ਕਿਵੇਂ ਹੋਵੇ, ਜਿਹੜੇ ਲੋਕ ਪਾਣੀ ਦੇ ਵਿੱਚ ਘਿਰ ਗਏ ਉਹਨਾਂ ਨੂੰ ਰਾਹਤ ਸਮੱਗਰੀ ਕਿਵੇਂ ਪਹੁੰਚਾਈ ਜਾਵੇ, ਸੋ ਇਹ ਗੱਲ ਹੈ ਸਭ ਤੋਂ ਵੱਡੀ ਹੁਣ ਦੇਖਣ ਦੀ। ਸੋ ਅਸੀਂ ਇਸ ਗੱਲ ਤੇ ਪਹਿਰਾ ਦੇ ਰਹੇ ਹਾਂ।
ਸਰ, ਮੁਆਵਜ਼ੇ ਦੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਹੇ ਕਿ ਸਾਡੀ ਜ਼ਮੀਨਾਂ ਜਿਹੜੀਆਂ ਪਾਣੀ 'ਚ ਆ ਗਈਆਂ, ਚਪੇਟ 'ਚ ਆ ਗਈਆਂ, ਉਹਦਾ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਸਨ।
ਮੈਂ ਉਹ ਵੀ ਗੱਲ ਕਰ ਦੱਸਦਾ। ਪਹਿਲਾਂ ਦੇਖੋ, ਜੋ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਗੱਲ ਹੈ, ਅਸੀਂ ਸਾਰੇ ਹਲਕੇ ਨੂੰ ਜਿੱਥੇ ਜਿੱਥੇ ਵੀ ਅਫੈਕਟਡ ਹੈ ਉੱਥੇ ਸੈਕਟਰ ਦੇ ਵਿੱਚ ਵੰਡ ਕੇ ਅਸੀਂ ਸਾਰੇ ਆਫੀਸਰਸ ਦੀ ਡਿਊਟੀ ਲਾਈ ਹੋਈ ਹੈ। ਸਾਰੇ ਜਿਹੜੇ ਸਾਡੇ ਵਾਟਰ ਸੋਰਸਸ ਡਿਪਾਰਟਮੈਂਟ ਦੇ ਉਹ ਅਧਿਕਾਰੀ ਲੱਗੇ ਹੋਏ ਆ। ਪੂਰੇ ਕੋਆਰਡੀਨੇਸ਼ਨ ਦੇ ਨਾਲ ਹਰ ਇੱਕ ਜਗ੍ਹਾ ਮੈਡੀਕਲ ਟੀਮਾਂ ਪਹੁੰਚ ਰਹੀਆਂ ਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਇਸ ਗੱਲ ਤੇ ਲੱਗਿਆ। ਤੇ ਅੱਜ ਮੈਨੂੰ ਇਹ ਤਸੱਲੀ ਹੈ ਇਸ ਗੱਲ ਦੀ ਕਿ ਕੱਲ੍ਹ ਮੈਂ ਇੱਥੇ ਕਪੂਰਥਲੇ ਗਿਆ ਸੀ, ਉੱਥੇ ਅਸੀਂ ਢਾਣੀਆਂ ਤੇ ਵੀ ਜਾ ਕੇ ਜਿਹੜੇ ਲੋਕ ਪਾਣੀ ਤੇ ਘਿਰੇ ਹੋਏ ਆ, ਲੋਕ ਤਸੱਲੀ ਜ਼ਾਹਰ ਕਰ ਰਹੇ ਸੀ ਕਿ ਦੇਖੋ ਜੀ, ਸਮਝਦੇ ਤਾਂ ਦੇਖੋ ਸਾਰੇ ਹੀ ਆ ਵੀ ਪਾਣੀ ਤੇ ਕਿਸੇ ਦੇ ਸਾਰੇ ਨਹੀਂ ਆ, ਪਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਜਿੱਥੇ ਤੱਕ ਮੁਆਵਜ਼ੇ ਦਾ ਤਾਲੁਕ ਆ, ਮੁਆਵਜ਼ਾ ਬਿਲਕੁਲ ਹੁਣ ਤਾਂ ਸਾਡੇ ਸਾਹਮਣੇ ਜਿਹੜੀ ਸਥਿਤੀ ਹੈ ਇਹਨਾਂ ਲੋਕਾਂ ਨੂੰ ਸੰਭਾਲਣ ਦੀ ਹੈ, ਤੇ ਜਿੱਥੇ ਕੋਈ ਇਸ ਤਰ੍ਹਾਂ ਦੇ ਪੁਆਇੰਟ ਨੇ, ਜਿਵੇਂ ਇਸ ਤਰ੍ਹਾਂ ਆਪਾਂ ਮਜ਼ਬੂਤ ਇੱਥੇ ਖੜੇ ਕਰਨ ਲੱਗ ਰਹੇ ਹਾਂ, ਉਹ ਮਜ਼ਬੂਤ ਕਰਨ ਦੀ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਹੈ। ਤੇ ਅਸੀਂ ਸਾਰੇ ਹੁਕਮ ਕਰਤੇ ਆ ਕਿ ਸਾਰੀ ਗਰਦੌਰੀ ਕਰਕੇ ਜੋ ਮੁਆਵਜ਼ਾ ਹੈ ਐਜ ਪਰ ਲਾਅ ਉਹ ਸਾਰਾ ਅਸੀਂ ਲੋਕਾਂ ਨੂੰ ਦੇਵਾਂਗੇ। ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਉਹਦੀ ਵੀ ਰਾਖੀ ਕਰਾਂਗੇ। ਤੇ ਹੁਣ ਜਾਨ ਮਾਲ ਦੀ ਰਾਖੀ ਹੈ ਜਿਹੜੀ, ਉਹ ਸਾਰੀ ਸਰਕਾਰ ਦਿਨ ਰਾਤ ਲੱਗੀ ਹੈ। ਅਸੀਂ ਚਾਰ ਜ਼ਿਲ੍ਹੇ ਜ਼ਿਆਦਾ ਅਫੈਕਟਡ ਨੇ, ਅਸੀਂ ਦੋ ਦੋ ਮੰਤਰੀਆਂ ਦੀ ਵੀ ਉੱਥੇ ਡਿਊਟੀ ਲਾਈ ਹੈ। ਸਾਡੇ ਮੰਤਰੀ ਸਾਹਿਬਾਨ ਵੀ ਉੱਥੇ ਜਾ ਕੇ ਬੈਠਣਗੇ, ਉਹ ਕੱਲ੍ਹ ਡਿਊਟੀਆਂ ਲਾਈਆਂ ਨੇ ਪਾਰਟੀ ਵੱਲੋਂ, ਉਹ ਵੀ ਜਾ ਕੇ ਉੱਥੇ ਬੈਠਣਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਾਡੇ ਵੱਲੋਂ ਸਭ ਪੁਖਤਾ ਪ੍ਰਬੰਧ ਨੇ, ਅਸੀਂ ਕਿਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ।
ਇੱਥੇ ਇੱਥੇ ਲੋਕਾਂ ਦੀ ਮੰਗ ਹੈਗੀ ਆ ਵੀ ਜਿਹੜੀਆਂ ਨੋਚਾਂ ਹੈਗੀਆਂ ਖੁਰਦੀਆਂ ਪਈਆਂ, ਇਹਨਾਂ ਨੂੰ ਪੱਕੇ ਤੌਰ ਤੇ ਪੱਥਰਾਂ ਦੀ ਜਿਹੜੀ ਬਣਵਾਈ ਜਾਵੇ ਤਾਂ ਜੋ ਹਰ ਵਾਰੀ ਜਿਹੜਾ ਨੁਕਸਾਨ ਹੁੰਦਾ ਉਹਦੇ ਤੋਂ ਬਚਾਅ ਹੋ ਸਕੇ।
ਇਹ ਕਾਲੂ ਵਾਲਾ ਪਿੰਡ ਹੈ
ਉਹ ਮੈਂ ਪਹਿਲਾਂ ਕਹਿਤਾ, ਸਾਡੇ ਐਸਸੀ ਸਾਹਿਬ ਖੜੇ ਆ ਇੱਥੇ, ਡੀ ਸਾਹਿਬ ਨੇ ਕਿਹਾ, ਉਹ ਅਸੀਂ ਇਹਨਾਂ ਨੂੰ ਕਹਿਤਾ ਇੱਥੇ ਸਟੱਡ ਬਣਨ ਦੀ ਲੋੜ ਆ, ਸਟੱਡ ਅਸੀਂ ਬਣਾਵਾਂਗੇ। ਇਹ ਦੇਖ ਕੇ ਜਿਸ ਤਰ੍ਹਾਂ ਅਸੀਂ ਅਗਾਊਂ ਪ੍ਰਬੰਧ ਕੀਤੇ ਸੀ, ਹੁਣ ਆਹ ਜਿਹੜਾ ਬੰਨ ਹੈ ਨਾ, ਆਹ ਇਹ ਵੀ ਅਗਾਊਂ ਪ੍ਰਬੰਧਾਂ ਦੇ ਵਿੱਚ ਸੀ, ਇਹ ਪਹਿਲਾਂ ਨਹੀਂ ਸੀ ਇੱਥੇ। ਇਹ ਅਸੀਂ ਦੋ ਸੌ ਛਿਹੱਤਰ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਹਿਲਾਂ ਖਰਚਿਆ ਕਿ ਜਿੱਥੇ ਵੀ ਕਿਤੇ ਖਤਰਾ ਹੈ ਉਹਨੂੰ ਪਹਿਲਾਂ ਠੀਕ ਕੀਤਾ ਜਾਵੇ, ਇਹ ਉਸ ਦੀ ਕੜੀ ਦਾ ਹਿੱਸਾ ਇੱਕ। ਸੋ ਸਾਰੇ ਪੰਜਾਬ 'ਚ ਅਸੀਂ ਕੀਤਾ। ਤੇ
ਸਰ, ਅੱਠ ਦਹਾਕੇ ਹੋ ਗਏ ਨੇ ਜੀ, ਅੱਠ ਦਹਾਕੇ ਹੋ ਗਏ ਨੇ, ਹਰ ਸਾਲ ਸੇਮ ਪਾਣੀ ਆਉਂਦਾ, ਸੇਮ ਸਿਚੁਏਸ਼ਨ ਹੁੰਦੀ ਹੈ।
ਸਰ, ਇਹ ਕਾਲੂ ਵਾਲਾ ਸਰ ਇਹ ਕਾਲੂ ਵਾਲਾ ਪਿੰਡ ਹੈ।
ਹਰ ਸਾਲ ਹੀ ਕਰੋੜਾਂ ਰੁਪਏ ਜਿਹੜੇ ਖਰਚ ਕੀਤੇ ਜਾਂਦੇ, ਕਰੋੜਾਂ ਰੁਪਏ ਮੁਆਵਜ਼ਾ ਦਿੱਤਾ ਜਾਂਦਾ ਹੈ। ਕੀ ਇਹ ਸਥਿਤੀ ਹਰ ਸਾਲ ਐਵੇਂ ਦੀ ਐਵੇਂ ਚੱਲਦੀ ਰਹੇਗੀ? ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹਾਲੇ ਤੱਕ ਅੱਠ ਦਹਾਕਿਆਂ 'ਚ ਮਿਲਿਆ ਜੀ ਸਾਨੂੰ।
ਦੇਖੋ, ਤੁਸੀਂ ਦੱਸ ਦਿਓ ਮੈਨੂੰ ਜਿਹੜਾ ਸੋਲਿਊਸ਼ਨ ਹੈ, ਅਸੀਂ ਬੰਨ ਮਜ਼ਬੂਤ ਕਰ ਸਕਦੇ ਹਾਂ। ਸਾਡਾ ਕੋਈ ਬੰਨ ਟੁੱਟਿਆ ਮੈਨੂੰ ਉਹ ਦੱਸ ਦਿਓ। ਹੁਣ ਜੇ ਬੰਨਾਂ ਦੇ ਵਿਚਾਲੇ ਲੋਕੀ ਬੈਠੇ ਆ, ਉਹਨਾਂ ਨੇ ਆਰਜੀ ਬੰਨ ਬਣਾਏ ਹੋਏ ਨੇ, ਅਸੀਂ ਤੇ ਕਹਿੰਦੇ ਆ ਅਸੀਂ ਉਹਨਾਂ ਨੂੰ ਹੁਣ ਵੀ ਜਿਹੜੇ ਲੋਕ ਉੱਥੇ ਬੈਠੇ ਨੇ, ਅਸੀਂ ਕੱਲ ਮੈਂ ਆਪ ਜਾ ਕੇ ਬੇਨਤੀ ਕੀਤੀ ਉਹਨਾਂ ਨੂੰ ਵੀ ਤੁਸੀਂ ਬਾਹਰ ਆ ਜਾਓ। ਉੱਥੇ ਬਾਹਰ ਸਾਨੇ ਨੇ ਇਵੈਕੂਏਸ਼ਨ ਸੈਂਟਰ ਸਾਨੇ ਬਣਾਏ ਹੋਏ ਆ, ਸਾਡੀਆਂ ਸਾਰੀਆਂ ਟੀਮਾਂ ਬੈਠੀਆਂ ਨੇ, ਪਰ ਲੋਕੀ ਨਹੀਂ ਆ ਰਹੇ।
ਪਰ ਸਰ ਲੱਗਦਾ ਨਹੀਂ ਸਰ, ਜਿਹੜੇ ਬੰਦ
ਸਰ, ਉਹ ਘਰ ਕਿਵੇਂ ਛੱਡ ਸਕਦੇ ਨੇ ਜੀ ਉਹ?
ਮੈਂ
ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਆਰਜੀ ਬੰਦ ਬਣ ਰਹੇ ਆ, ਕਿ ਲੈਪਸ ਨਹੀਂ ਗਾ ਸਰ ਅਧਿਕਾਰੀਆਂ ਦਾ ਵੀ ਵੀ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਉਹ ਬਣਨ ਦੇ ਰਹੇ ਆ ਉੱਥੇ ਵੀ ਲੋਕਾਂ ਨੂੰ ਜਿਹੜਾ ਦਰਿਆਈ ਇਲਾਕੇ ਦੇ ਵਿੱਚ ਜ਼ਮੀਨਾਂ ਤੇ ਕਬਜ਼ਾ ਵੀ ਕਰਨ ਦੇ ਰਹੇ ਆ, ਆਰਜੀ ਬੰਦ ਵੀ ਬਣਵਾ ਰਹੇ ਆ।
ਦੇਖੋ, ਤੁਸੀਂ ਹੁਣ ਖੁਦ ਹੀ ਤੁਸੀਂ ਕਿਹਾ ਵੀ ਘਰ ਕਿਵੇਂ ਛੱਡਣ, ਹੁਣ ਕਿਸੇ ਨੂੰ ਮਜਬੂਰ ਤੇ ਨਹੀਂ ਕੀਤਾ ਜਾ ਸਕਦਾ ਵੀ ਤੁਸੀਂ ਘਰ, ਉਹ ਬੱਚਿਆਂ ਨੂੰ ਦੇਖ ਕੇ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਪਾਣੀ ਉੱਥੇ ਸੀ, ਪਰ ਉਹਨਾਂ ਨੂੰ ਕਿਹਾ ਵੀ ਅਸੀਂ ਤੇ ਦੇਖੋ ਪ੍ਰਬੰਧ ਕੀਤੇ ਆ,
ਨਹੀਂ, ਆਰਜੀ ਜਿਹੜੇ ਬੰਦ।
ਮੰਤਰੀ ਸਾਹਿਬ, ਇੱਕ ਪਿੰਡ ਕਾਲੂ ਵਾਲਾ ਹੈ, ਕਾਲੂ
ਬਾਕੀ ਸਾਨੂੰ ਲੋਕਾਂ ਦੀਆਂ ਇੱਛਾਵਾਂ ਦੇ ਵੀ ਫੁੱਲ ਚੜਾਉਣੇ ਪੈਂਦੇ ਆ।
ਮੰਤਰੀ ਸਾਹਿਬ, ਇੱਕ ਕਾਲੂ ਵਾਲਾ ਪਿੰਡ ਹੈ ਜਿਹੜਾ ਕਿ ਤਿੰਨ ਪਾਸੇ ਸਤਲੁਜ ਨਦੀ ਨਾਲ ਘਿਰਿਆ ਹੋਇਆ ਹੈ, ਇੱਕ ਪਾਕਿਸਤਾਨ ਨਾਲ। ਜਿਵੇਂ ਮੈਡਮ ਨੇ ਗੱਲ ਕੀਤੀ, ਉਹਦੀ ਕੋਈ ਸਾਰ ਵੀ ਨਹੀਂ ਲੈ ਰਿਹਾ, ਉਹਦੇ ਨੂੰ ਲੈ ਕੇ ਪੁਲ ਦੀ ਮੰਗ ਕਰ ਰਹੇ ਆ ਕਿ ਪ੍ਰਸ਼ਾਸਨ ਇਸ ਵੱਲ ਜਾਂ।
ਉਸ ਵੱਲ ਧਿਆਨ ਦੇਵਾਂਗੇ। ਜਿਹੜੀ ਸਾਰ ਲੈਣ ਦੀ ਗੱਲ ਆ, ਉਹ ਬਿਲਕੁਲ ਤੁਸੀਂ ਉੱਥੇ ਜਾ ਕੇ ਪਤਾ ਕਰ ਲਓ। ਅਸੀਂ ਇਹ ਵੀ ਹਦਾਇਤਾਂ ਕੀਤੀਆਂ ਨੇ ਮੈंने ਅੱਜ ਇੱਥੇ ਆ ਕੇ, ਜਿੰਨੇ ਵੀ ਲੋਕ ਅਫੈਕਟਡ ਨੇ ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਸਾਡੇ ਅਧਿਕਾਰੀਆਂ ਲਵੇ ਹੋਣਗੇ। ਉੱਥੇ ਅਸੀਂ ਕੰਟਰੋਲ ਰੂਮ ਜਿਹੜੇ ਸਥਾਪਿਤ ਕੀਤੇ ਨੇ, ਉਹਨਾਂ ਲਵੇ ਸਾਰਿਆਂ ਲਵੇ ਕੰਟਰੋਲ ਰੂਮ ਦਾ ਨੰਬਰ ਹੈ। ਅੱਧੀ ਰਾਤ ਉਹ ਆਵਾਜ਼ ਮਾਰਨਗੇ ਤਾਂ ਅੱਧੀ ਰਾਤ ਉੱਥੇ ਉਸੇ ਤਰ੍ਹਾਂ ਦੀ ਮਦਦ ਪਹੁੰਚਾਈ ਜਾਊਗੀ। ਤੇ ਅਸੀਂ ਖੁਦ ਹੁਣ ਫੋਨ ਕਰਕੇ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਕਿਸੇ ਚੀਜ਼ ਦੀ ਕਮੀ ਤੇ ਨਹੀਂ ਹੈ। ਪਰ ਮੈਂ ਇਹ ਗੱਲ ਤਾਂ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਕਿਤੇ ਕੋਈ ਸਰਕਾਰ ਵੱਲੋਂ ਕਮੀ ਨਹੀਂ, ਕੁਦਰਤ ਦੀ ਮਾਰ, ਜਿਵੇਂ ਮੈਂ ਪਹਿਲਾਂ ਕਿਹਾ, ਕੁਦਰਤ ਤੇ ਕੁਦਰਤ ਹੈ, ਉਹ ਤੇ ਕਿਸੇ ਦਾ ਕੋਈ ਬਸ ਨਹੀਂ।
Thank you sir, thank you.